ਪੰਜਾਬ ਨੂੰ ਪੰਜਾਬੀ ਜ਼ੁਬਾਨ ਨੂੰ ਬਹੁਤ ਘੱਟ ਆਰਟਿਸਟ ਹੁੰਦੇ ਆ ਜਿਨ੍ਹਾਂ ਨੂੰ ਆਮਦ ਹੁੰਦੀ ਹੈ ਸਕ੍ਰਿਪਟ ਦੇ ਦੇ ਉਹ ਪੜ ਦਿੰਦੇ ਨੇ ਉਹ ਵੀ ਠੀਕ ਨੇ ਜੇ ਅੱਛੀ ਤਰ੍ਹਾਂ ਪੜਨ ਲੇਕਿਨ ਇਹ ਵਾਹ ਦਾ ਆਰਟਿਸਟ ਸੀ ਕਿ ਜਿਨ੍ਹਾਂ ਨੂੰ ਸਕ੍ਰਿਪਟ ਦੇ ਆਸਰੇ ਨਹੀਂ ਜਦੋਂ ਕੰਮ ਸ਼ੁਰੂ ਹੋ ਜਾਂਦਾ ਤੇ ਆਮਦ ਹੁੰਦੀ ਸੀ ਉਹ ਜੁਮਲੇ ਉਹ ਮੁਹਾਵਰੇ ਬਣ ਜਾਂਦੇ ਸੀ ਐਸਾ ਲਾਜਵਾਬ ਸਾਡਾ ਸੱਜਣ ਚਲੇ ਗਿਆ ਬਾਕੀ ਦੁਨੀਆ ਫਨਾ ਦਾ ਮਕਾਨ ਹੈ ਜਦੋਂ ਵਕਤ ਆਉਂਦਾ ਹੈ ਕਿੰਨੇ ਵਾਰਿਸ ਦਮ ਦਾ ਕੋਈ ਵਸਾ ਨਹੀਂ ਰੱਬ ਬੇਵਾਰਿਸ ਕਰਕੇ ਮਾਰਦਾ ਹੈ ਪਰਵਾਜ਼ ਉਹਦਾ ਕਾਟਾ ਹੀ ਪਿਆ ਕਿ ਇੰਡਸਟਰੀ ਨੂੰ ਕਿੱਡਾ ਵੱਡਾ ਇੰਡਸਟਰੀ ਨੂੰ ਬਹੁਤ ਵੱਡਾ ਕਾਟਾ ਜਿਹਦੀ ਤੋਂ ਬਿਨਾ ਕੋਈ ਫਿਲਮ ਹੀ ਨਹੀਂ ਸੀ ਬਣਦੀ ਸੋਚ ਕੇ ਦੇਖੋ ਕਿੰਨੇ ਫੈਨ ਹੋਣਗੇ ਪੂਰੀ ਦੁਨੀਆ ਵਿੱਚ ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਪੰਜਾਬੀ ਜ਼ੁਬਾਨ ਨੂੰ ਬਹੁਤ ਕੰਟਰੀਬਿਊਸ਼ਨ ਹੈ ਠੇਠ ਪੰਜਾਬੀ ਮੈਂ ਤਾਂ ਜਦੋਂ ਯੂਨੀਵਰਸਿਟੀ ਪ੍ਰੋਫੈਸਰ ਲੱਗੇ ਸਨ ਉਹਦੋ ਤੋਂ ਲੈ ਕੇ ਲੰਬਾ ਸਮਾਂ ਉਹਨਾਂ ਦੇ ਨਾਲ ਰਹੇ ਬਾਹਰ ਵੀ ਗਏ ਸੀ ਕੈਨੇਡਾ ਗਏ ਆ ਇੰਗਲੈਂਡ ਗਏ ਆ ਲੰਬੇ ਟੂਰ ਕੀਤੇ بیٹے ਜੋ ਯੋਗਰਾਜ ਨਾਲ ਫਿਲਮਾਂ ਹੋਈਆਂ ਨਵਰਾਜ ਨਾਲ ਹੋਈਆਂ ਕੀ ਕੀ ਦਸੀ ਪੁੱਛੇ ਪਤਾ ਵੀ ਲੈਣ ਆਏ ਘਰ ਅਸੀਂ ਮੈਂ ਤੇ ਯੋਗਰਾਜ ਲੇਕਿਨ ਪਤਾ ਨਹੀਂ ਸੀ ਕਿ ਲੱਗਦਾ ਸੀ ਕ੍ਰਿਸ਼ਮਾ ਹੋ ਜਾਏਗਾ ਠੀਕ ਹੋ ਜਾਣਗੇ ਲੇਕਿਨ ਬਾਅਦ ਦਫਾ ਹਾਂ ਸਬਿਸ਼ਮੇ ਨਹੀਂ ਹੁੰਦੀ ਜਿਹਨਾਂ ਦੀ ਮਾਤਾ ਜੀ ਹਲੇ ਵਹਿਗੂ ਦੀ ਕਿਰਪਾ ਨਾਲ ਠੀਕ ਨੇ ਚਲੋ ਠੀਕ ਰਹਣ ਬੜਾ ਕਿਤੇ ਮਾਤਾ ਤੇ ਮਾਂ ਦੇ ਕਿਉਂ ਇੱਕ ਬੇਟੇ ਦੀ ਅਰਥੀ ਦਾ ਠੋਕਾ ਬਹੁਤ ਮੁਸ਼ਕਿਲ ਹੈ ਜੀ ਬਹੁਤ ਮੁਸ਼ਕਿਲ ਹੈ ਆਪਾਂ ਸਾਰੇ ਜਿਹਨੂੰ ਨਹੀਂ ਪੁੱਛਦੇ ਉਹੋ ਹੀ ਨਹੀਂ ਦੁਖੀ ਇਹਨਾਂ ਮਰਹਲਿਆਂ ਚ ਸਾਰੇ ਗੁਜ਼ਰਦੇ ਆਪਾਂ ਰਿਲੀਟ ਕਰਕੇ ਦੇਖੋ ਕਿ ਜਦੋਂ ਕਿਸੇ ਦਾ ਕੋਈ ਮਰੇ ਤੇ ਬੜਾ ਗਿਆਨ ਦੀਆਂ ਗੱਲਾਂ ਬਹੁਤ ਆਉਂਦੀਆਂ ਜਦੋਂ ਆਪਣਾ ਟੁੱਟ ਜਾਂਦਾ ਸਾਰਾ ਕੁਝ ਭੁੱਲ ਜਾਂਦਾ ਔਰ ਮੈਂ ਇਸ ਚੀਜ਼ ਨੂੰ ਜ਼ਾਤੀ ਤੌਰ ਤੇ ਮਹਿਸੂਸ ਕਰਦਾ ਹਾਂ